ਨਗਰ ਪੰਚਾਇਤ ਸ਼ਾਹਕੋਟ ਦੀਆਂ ਚੋਣਾਂ ਲਈ ਵਾਰਡ ਨੰਬਰ ਸੱਤ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸ਼੍ਰੀਮਤੀ ਪਰਮਜੀਤ ਕੌਰ ਬਜਾਜ, ਸਾਬਕਾ ਵਾਈਸ ਪ੍ਰਧਾਨ ਨਗਰ ਪੰਚਾਇਤ ਸ਼ਾਹਕੋਟ, ਚੋਣ ਨਿਸ਼ਾਨ ਪੰਜੇ ਤੇ ਆਪਣੀਆਂ ਕੀਮਤੀ ਵੋਟ ਪਾ ਕੇ ਕਾਮਯਾਬ ਬਣਾਓ। ਖਾਸ ਰਿਪੋਰਟ, ਪੱਤਰਕਾਰ ਹਰਪਾਲ ਸਿੰਘ ਜੱਜ।
ਪਰਮਜੀਤ ਕੌਰ ਬਜਾਜ ਸਾਡੇ ਸਰਦਾਰ ਸਾਧੂ ਸਿੰਘ ਜੀ ਬੜੀ ਮਾਇਨਾਜ਼ ਹਸਤੀ, ਜਿਨ੍ਹਾਂ ਦਾ ਮੇਰੇ ਤੇ ਮੈਂ ਸਮਝਦਾ ਬੜਾ ਵੱਡਾ ਆਸ਼ੀਰਵਾਦ ਸੀ ਔਰ ਸ਼ਾਹਕੋਟ ਕੀ, ਸਾਰੇ ਜਲੰਧਰ ਦੇ ਵਿੱਚ ਉਹਨਾਂ ਦਾ ਨਾਂ ਸੀ। ਉਹਨਾਂ ਦੀ ਨੂੰਹ ਆ ਪਰਮਜੀਤ ਬਜਾਜ ਔਰ ਸੈਕੰਡ ਟਾਈਮ ਅੱਜ ਇਹ ਐਮਸੀ ਦੇ ਇਲੈਕਸ਼ਨਾਂ 'ਚ ਖੜੇ ਆ। ਲੋਕ ਇਹਨਾਂ ਦੇ ਕੰਮਾਂ ਨੂੰ ਪਸੰਦ ਕਰਦੇ ਆ ਔਰ ਲੋਕਾਂ ਨੇ ਬੜਾ ਭਰਵਾਂ ਹੁੰਗਾਰਾ ਦਿੱਤਾ ਔਰ ਇਹਨਾਂ ਦੀ ਇਲੈਕਸ਼ਨ ਦੀ ਕੰਪੇਨ ਕਰਨ ਲਈ ਮੈਂ ਆਇਆ ਸੀਗਾ ਤੇ ਪਰਮਜੀਤ ਕੌਰ ਬਜਾਜ ਔਰ ਸਾਰੇ ਸ਼ਾਹਕੋਟ ਦੇ ਵਿੱਚ ਮੈਂ ਬੇਨਤੀ ਕਰਾਂਗਾ ਕਿ ਸਾਰੇ ਮੇਰੇ ਵੀਰ ਵੋਟਾਂ ਕਾਂਗਰਸ ਪਾਰਟੀ ਨੂੰ ਪਾ ਕੇ ਹਰਦੇਵ ਸਿੰਘ ਲਾਡੀ ਜੀ ਦੇ ਸ਼ੇਰਵਾਲੀਏ ਦੇ ਹੱਥ ਮਜ਼ਬੂਤ ਕਰਨ।
ਸਰ ਜੀ, ਦੇਖੀਏ ਸ਼ਾਹਕੋਟ ਤੋਂ ਬਿਨਾਂ ਉਹ ਸੀ ਆਪਣੇ ਸ਼ਹਿਰਾਂ ਵਿੱਚ ਗੁਰਦੇਵ ਤੇ ਵੀ ਐਮਸੀ ਕਾਂਗਰਸ ਨੂੰ ਦੇਖੀਏ ਤਾਂ ਕਿੱਦਾਂ ਦਾ ਲੋਕਾਂ ਦੇ ਮਨ ਵਿੱਚ ਉਤਸ਼ਾਹ ਦੇ?
ਬਹੁਤ ਭਰਵਾਂ ਹੁੰਗਾਰਾ। ਲੋਕ ਹੁਣ ਸਿਰਫ ਕਾਂਗਰਸ ਦੀ ਗੱਲ ਕਰਦੇ ਆ ਔਰ ਜੇ ਕੋਈ ਹਾਰਿਆ ਤਾਂ ਮੈਂ ਸਮਝਦਾ ਸਾਡੀ ਗਲਤੀ ਨਾਲ ਹਾਰੇਗਾ, ਲੋਕ ਨਹੀਂ ਹਰਾਉਣਾ ਚਾਹੁੰਦੇ, ਉਹ ਕਾਂਗਰਸ ਨੂੰ ਜਿਤਾਉਣਾ ਚਾਹੁੰਦੇ ਆ।
ਸ਼੍ਰੀ- ਆਪਣੀ ਜੀ ਸ਼੍ਰੀਮਤੀ ਪਰਮਜੀਤ ਕੌਰ ਬਜਾਜ ਜੇ ਨਾ ਜਿੱਤਦੇ ਤਾਂ ਪਹਿਲੇ ਤੌਰ ਤੇ ਕਿਹੜੇ ਕਿਹੜੇ ਕੰਮ ਕੀਤੇ ਜਾਣਗੇ ਨੌਜਵਾਨ?
ਦੇਖੋ, ਓਵਰਆਲ ਡਿਵੈਲਪਮੈਂਟ ਹੋਣੀ ਚਾਹੀਦੀ ਆ ਔਰ ਜਿਨ੍ਹਾਂ ਵਾਰਡਾਂ 'ਚ ਕੰਮ ਘੱਟ ਹੋਇਆ, ਉਹਨਾਂ ਦਾ ਵਾਰਡਾਂ ਦਾ ਕੰਮ ਪਹਿਲਾਂ ਜ਼ਿਆਦਾ ਹੋਣਾ ਚਾਹੀਦਾ। ਔਰ ਪਰਮਜੀਤ ਕੌਰ ਪਿਤਾ ਪੁਰਖੀ ਜਦੋਂ ਦੀ ਇਹ ਵਿਆਹ ਕੇ ਆਈ ਆ, ਇਹ ਸਿਆਸੀ ਮਾਹੌਲ ਔਰ ਲੋਕਾਂ ਦੇ ਕੰਮ ਬਜਾਜ ਸਾਹਿਬ ਕਰਦੇ ਰਹੇ। ਫਿਰ ਹੈਪੀ ਨੂੰ ਮੈਂ ਰਾਜਾ ਕਹਿੰਦਾ ਸੀ, ਰਾਜਾ ਸਾਡਾ ਕਰਦਾ ਰਿਹਾ, ਫਿਰ ਜ਼ਿੰਮੇਵਾਰੀ ਇਹਦੀ ਲੱਗੀ ਆ। ਸੋ ਇਹਨਾਂ ਨੂੰ ਦੱਸਣ ਦੀ ਲੋੜ ਨਹੀਂ, ਇਹ ਇਹਨਾਂ ਦਾ ਪਰਿਵਾਰ ਹੀ ਆ ਸਾਰੇ ਔਰ ਪਿਛਲੇ ਚਾਲੀ ਪੰਜਾਹ ਸਾਲ ਤੋਂ ਇਸੇ ਤਰ੍ਹਾਂ ਨਾਲ ਤੁਰੇ ਸਾਰੇ।
ਸਰ, ਲਾਸਟ ਵਿੱਚ ਜਿੰਨੇ ਵੀ ਹੈਗੇ ਆਪਣੇ ਵੋਟਰ ਸ਼ਾਹਕੋਟ ਦੇ, ਉਹਨਾਂ ਨੂੰ ਤੁਹਾਡਾ ਕੀ ਮੈਸੇਜ?
ਮੇਰਾ ਮੈਸੇਜ ਆ ਕਿ ਅਗਰ ਆ ਤਿੰਨ ਸਾਲ ਦਾ ਰਾਜ ਵੇਖੀਏ ਤੇ ਇਸ ਰਾਜ ਦੇ ਵਿੱਚ ਲੋਕਾਂ ਨੂੰ ਪਰਚੇ ਮਿਲੇ ਆ, ਪੁਲਿਸ ਦੀ ਧੱਕੇਸ਼ਾਹੀ, ਡਰੱਗ ਦਾ ਵਧਣਾ, ਫਿਰੌਤੀਆਂ ਔਰ ਗੁੰਡਾਗਰਦੀ ਦਾ ਵਧਣਾ, ਇਹ ਵਪਾਰੀ ਕਦੇ ਵੀ ਪਸੰਦ ਨਹੀਂ ਕਰਦਾ। ਸੋ ਇਹਨੂੰ ਠੱਲ੍ਹ ਪਾਉਣੀ ਚਾਹੀਦੀ ਆ, ਡਰੱਗ ਨਹੀਂ ਵਿਕਣੀ ਚਾਹੀਦੀ। ਡਰੱਗ ਵਧੀ ਆ ਚਾਰ ਗੁਣਾ। ਸੋ ਅੱਜ ਲੋਕ ਬੜੇ ਪਰੇਸ਼ਾਨ ਨੇ। ਜਿੱਥੇ ਲੋਕ ਅ, ਕਿਸਾਨ ਦੁਖੀ ਆ, ਉੱਥੇ ਮਜ਼ਦੂਰ ਤੇ ਵਪਾਰੀ ਵੀ ਦੁਖੀ ਆ। ਸੋ ਇਸ ਲਈ ਮੈਂ ਸਮਝਦਾ ਸਤਾਈ ਦੇ ਵਿੱਚ ਜਿ- ਜਿੱਦਾਂ ਤੁਸੀਂ ਹੁਣ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ 'ਚ ਦੇਖਿਆ ਕਿ ਅਸੀਂ ਤੇਰਾਂ ਚੋਂ ਸੱਤ ਜਿੱਤੇ, ਉਹ ਤੇਰਾਂ ਜ਼ੀਰੋ ਕਰਨ ਵਾਲੇ ਤਿੰਨ ਜਿੱਤੇ।
ਤਾਂ ਆਉਣ ਵਾਲਾ ਸਮਾਂ ਕਾਂਗਰਸ ਦਾ ਔਰ ਕਾਂਗਰਸ ਦੀ ਨੀਂਹ ਮਜ਼ਬੂਤ ਕਰੀਏ ਔਰ ਤਿਆਰੀ ਕਰੀਏ ਸਤਾਈ ਦੀ, ਲੋਕਾਂ ਦੇ ਕੰਮ ਕਰਕੇ।
Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜਸ ਤੁਹਾਡਾ ਸਵਾਗਤ ਕਰਦਾ ਹਾਂ। ਜਿਵੇਂ ਤੁਹਾਨੂੰ ਪਤਾ ਹੈ ਕਿ ਐਮਸੀ ਵੋਟਾਂ ਦਾ ਵੋਟਾਂ ਦੀ ਗਤੀ ਦਿਨੋ ਦਿਨ ਵੱਧ ਰਹੀ ਹੈ, ਵੱਖ-ਵੱਖ ਸ਼ਹਿਰਾਂ ਵਿੱਚ ਬਹੁਤ ਤੇਜ਼ੀ ਨਾਲ ਵੱਧ ਰਹੀ ਹੈ। ਇਸ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਸ਼ਾਹਕੋਟ ਵਾਰਡ ਨੰਬਰ ਸੱਤ ਵਿੱਚ ਪਹੁੰਚੇ ਹਾਂ। ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ ਸ਼੍ਰੀਮਤੀ ਪਰਮਜੀਤ ਕੌਰ ਬਜਾਜ, ਜਿਨ੍ਹਾਂ ਨੂੰ ਚੋਣ ਨਿਸ਼ਾਨ ਪੰਜਾ ਕਾਂਗਰਸ ਵੱਲੋਂ ਖੜੇ ਗਏ। ਹੁਣ ਅਸੀਂ ਤੁਹਾਡੀ ਗੱਲਬਾਤ ਪਹਿਲੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੁਹਾਨੂੰ ਜੀ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਐਮਐਲਏ, ਹਲਕਾ ਐਮਐਲਏ ਇੱਥੋਂ ਦੇ, ਉਹਨਾਂ ਨੇ ਆਪਣੇ ਐਮਸੀ ਤੁਹਾਨੂੰ ਇੱਥੋਂ ਦੇ ਖ- ਖੜੇ ਕੀਤੇ।
ਮੈਂ ਕਹਿਣਾ ਚਾਹੁੰਦੀ ਹਾਂ ਕਿ ਐਮਐਲਏ ਸਾਹਿਬ ਸਾਡੇ ਜਿਹੜੇ, ਕਿਉਂਕਿ ਸਾਡਾ ਪਰਿਵਾਰ ਜਿਹੜਾ ਸ਼ੁਰੂ ਤੋਂ ਸਿਆਸਤ ਨਾਲ ਜੁੜਿਆ ਹੋਇਆ, ਮੇਰੇ ਫਾਦਰ ਇਨ ਲਾ ਸਰਦਾਰ ਸਾਹਿਬ ਸਿੰਘ ਬਜਾਜ, ਜਿਹੜੇ ਕਿ ਮੇਰੇ ਫਾਦਰ ਇਨ ਲਾ ਨਹੀਂ, ਮੇਰਾ ਸਭ ਕੁਛ ਹੀ ਆ, ਮੇਰੇ ਇਸ਼ਟ ਆ, ਮੈਂ ਉਹਨਾਂ ਨੂੰ ਮੰਨਦੀ ਹਾਂ। ਉਹਨਾਂ ਨੇ ਇਸ ਪਾਰਟੀ ਦੀ ਬ ਬਾਖੂਬੀ ਜਿਹੜੀ ਇਮਾਨਦਾਰੀ ਨਾਲ ਸੇਵਾ ਕੀਤੀ ਹੈ ਸਾਰੇ ਇਲਾਕੇ ਦੀ, ਸਾਰੇ ਜਲੰਧਰ ਸਾਰੇ ਇਲਾਕੇ ਵਿੱਚ ਉਹਨਾਂ ਦਾ ਪੰਜਾਬ 'ਚ ਨਾਂ ਚੱਲਦਾ ਸੀਗਾ। ਅਤੇ ਉਸ ਤੋਂ ਬਾਅਦ ਮਤਲਬ ਹੈਪੀ ਬਜਾਜ, ਬਿਕਰਮਜੀਤ ਸਿੰਘ ਬਜਾਜ, ਉਹਨਾਂ ਨੇ ਵੀ ਉਹਨਾਂ ਦਾ ਵੀ ਜਿਹੜਾ ਜਿਹੜੇ ਕੰਮ ਕੀਤੇ ਹੋਏ ਲੋਕ ਅੱਜ ਯਾਦ ਕਰ ਰਹੇ ਆ। ਸਿਰਫ ਉਹਨਾਂ ਦੇ ਕੰਮਾਂ ਦੇ ਕਰਕੇ ਹੀ ਮੈਂ ਇਸ ਲਾਈਨ 'ਚ ਅੱਗੇ ਵਧੀ ਹੈਗੀ ਹਾਂ। ਉਹਨਾਂ ਦੇ ਮੈਂ ਚਾਹੁੰਦੀ ਹਾਂ ਕਿ ਜੋ ਉਹਨਾਂ ਨੇ ਕੰਮ ਕੀਤੇ, ਜੋ ਚਲੋ ਪਰਮਾਤਮਾ ਦੀ ਮਰਜ਼ੀ ਸੀਗੀ, ਉਹ ਸਾਡੇ ਤੋਂ ਦੂਰ ਹੋ ਚਲੇ ਗਏ ਆ, ਪਰ ਮੈਂ ਉਹਨਾਂ ਦੇ ਜਿਹੜੇ ਬਾਕੀ ਰਹਿੰਦੇ ਹੋਏ ਕੰਮਾਂ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੀ ਹਾਂ। ਇਸ ਕਰਕੇ ਸਰਦਾਰ ਹਰਦੇਵ ਸਿੰਘ ਲਾਡੀ ਜੀ ਜਿਹੜੇ ਸਾਡੇ ਐਮ ਐਲ ਏ, ਵਿਸ਼ਵਾਸ ਪ੍ਰਗਟ ਕਰਾ ਕਰਕੇ ਹੀ ਮੈਨੂੰ ਇਹ ਟਿਕਟ ਜਿਹੜੀ ਆ ਮਿਲੀ ਹੈ।
ਦੋ ਮਿੰਟ, ਹਾਂਜੀ, ਠੀਕ ਹੈ। ਦੇਖੀਏ ਤਾਂ ਵਨ ਟੂ ਵਨ ਚੱਲਦਾ ਹੋਵੇਗਾ ਆਪਣਾ, ਤੇ ਜਦੋਂ ਜਾਂਦੇ ਹੋ ਤਾਂ ਵੋਟਰਸ ਦੇ ਮਨ ਵਿੱਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ ਜਦੋਂ ਤੁਸੀਂ ਜਾਂਦੇ ਹੋ ਪ੍ਰਚਾਰ ਕਰਨ?
ਅਸੀਂ ਬਹੁਤ ਉਤਸ਼ਾਹ ਦੇਖ ਰਹੇ ਹਾਂ, ਕਾਂਗਰਸ ਪਾਰਟੀ ਨਾਲ ਲੋਕ ਜੁੜੇ ਹੋਏ ਆ, ਕਿਉਂਕਿ ਸਾਡੇ ਐਮ ਐਲ ਏ ਸਾਹਿਬ ਨੇ ਕੰਮਾਂ ਦੀ, ਵਿਕਾਸ ਦੀ ਕੋਈ ਵੀ ਕਸਰ ਨਹੀਂ ਛੱਡੀ ਹੈਗੀ। ਜਿਹੜੇ ਅਧੂਰੇ ਕੰਮ ਕੋਈ ਵੈਸੇ ਮੈਨੂੰ ਤਾਂ ਲੱਗਦਾ ਨਹੀਂ ਗਾ ਕੋਈ ਨਗਰ ਸਾਡੇ ਇਲਾਕੇ ਦੇ ਵਿੱਚ ਕੋਈ ਅਧੂਰਾ, ਸਾਡੇ ਹਲਕੇ ਸ਼ਾਹਕੋਟ 'ਚ ਕੋਈ ਅਧੂਰਾ ਕੰਮ ਰਹਿ ਗਿਆ ਹੋਵੇ। ਚਲੋ ਸਰਕਾਰ ਦੀ ਬ ਜਿਹੜੀ ਬਦਲਾ ਹੋ ਜਿਹੜੀ ਬਦਲੇ ਬਦਲ ਚੁੱਕੀ ਆ, ਉਹਨਾਂ ਨੇ ਇੱਥੇ ਕੋਈ ਵਿਕਾਸ ਦਾ ਕੰਮ ਨਹੀਂ ਕਰਵਾਇਆ। ਹੁਣ ਜਿਹੜੇ ਅਧੂਰੇ ਕੰਮ ਜਿਹੜੇ ਰਹਿ ਗਏ ਸੀ, ਉਹਨਾਂ ਦੇ ਚੱਲਦੇ ਹੋਏ ਕੰਮਾਂ ਨੂੰ ਰੋਕਿਆ ਗਿਆ ਸੀਗਾ। ਅਸੀਂ ਉਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਪੂਰਾ ਕਰਾਂਗੇ।
ਠੀਕ ਹੈ। ਆਉਣ ਤੋਂ ਪਹਿਲਾਂ ਦੇਖਿਆ ਰਾਣਾ ਗੁਰਜੀਤ ਸਿੰਘ ਜੀ ਇੱਥੋਂ ਹੋ ਕੇ ਗਏ ਨੇ, ਉਹਨਾਂ ਦੇ ਕੀ ਵਿਚਾਰ ਸੁਣ ਕੇ ਮਨ ਵਿੱਚ ਲੱਗਾ?
ਹਾਂਜੀ, ਉਹ ਤਾਂ ਸਾਡੇ ਲਈ ਸਭ ਕੁਛ ਹੀ ਹੈ ਜੀ। ਉਹਨਾਂ ਦਾ ਜਿਹੜਾ ਚਿਹਰਾ ਹੈਗਾ, ਕਿਉਂਕਿ ਅਸੀਂ ਵੀ ਸਾਡਾ ਪਰਿਵਾਰ ਵੀ ਉਹਨਾਂ ਨਾਲ ਜੁੜਿਆ ਹੋਇਆ ਸੀ ਸ਼ੁਰੂ ਤੋਂ, ਔਰ ਸਾਡੇ ਜਿਹੜੇ ਐਮ ਐਲ ਏ ਸਾਹਿਬ ਹੈਗੇ ਆ, ਉਹ ਉਹਨਾਂ ਦੀ ਉਂਗਲ ਫੜ ਕੇ ਚੱਲੇ ਆ। ਅਸੀਂ ਵੀ ਉਹਨਾਂ ਲੀਹਾਂ 'ਤੇ ਚੱਲ ਚੱਲਣਾ ਚਾਹੁੰਦੇ ਹੈਗੇ ਆ। ਉਹਨਾਂ ਦੇ ਵੀ ਜਿਹੜੇ ਕੰਮ ਹੈਗੇ ਆ ਲੋਕਾਂ ਤੋਂ ਓਹਲੇ ਨਹੀਂ ਜੋ ਉਹਨਾਂ ਨੇ ਕੀਤੇ, ਆਪਣੇ ਕਪੂਰਥਲਾ ਵਿਕ- ਵਿਕਾਸ ਕਰਵਾਇਆ ਉਹਨਾਂ ਨੇ, ਜਿਹੜਾ ਕਰਵਾਇਆ ਤੇ ਕਰਵਾ ਰਹੇ ਹੈਗੇ ਆ।
ਠੀਕ ਹੈ। ਜਿੱਤ ਤੋਂ ਉਪਰੰਤ ਐਮਸੀ ਵੋਟਾਂ ਵਿੱਚ ਜੇ ਜਿੱਤ ਹੁੰਦੀ ਹੈ, ਪਹਿਲੇ ਤੌਰ ਤੇ ਕਿਹੜੇ ਕੰਮ ਕੀਤੇ ਜਾਣਗੇ ਵਾਰਡ ਵਿੱਚ ਜਿਹੜੇ ਲੱਗਦੇ ਆ ਕਿ ਹੋਣ ਵਾਲੇ ਨੇ?
ਹਾਂਜੀ, ਜਿੱਦਾਂ ਮੈਂ ਪਹਿਲਾਂ ਦੱਸ ਚੁੱਕੀ ਹੈਗੀ ਆ ਕਿ ਕੰਮ ਤਾਂ ਉਹਨਾਂ ਨੇ ਐਮ ਐਲ ਏ ਸਾਹਿਬ ਦੇ ਸਾਡੇ ਬਹੁਤ ਕਰਾਏ ਹੋਏ ਆ। ਫਿਰ ਵੀ ਚਲੋ ਜਿੱਦਾਂ ਮਤਲਬ ਪਾਰਟੀ ਚੇਂਜ ਹੋਣ ਕਰਕੇ ਜਾਂ ਸਰਕਾਰ ਚੇਂਜ ਹੋਣ ਕਰਕੇ ਸਾਡੇ ਜਿਹੜੇ ਕੰਮ ਰੁਕ ਗਏ ਸੀਗੇ, ਜਿਹੜੇ ਸਾਡੇ ਅਧੂਰੇ ਕੰਮ ਉਦੋਂ ਤੋਂ ਦੋ ਢਾਈ ਸਾਲ ਤੋਂ ਰੁਕੇ ਹੋਏ ਆ, ਅਸੀਂ ਉਹਨਾਂ ਨੂੰ ਪਹਿਲਾਂ ਪਹਿਲ ਦੇ ਆਧਾਰ ਤੇ ਕਰਾਂਗੇ ਜੋ ਵੀ ਕੰਮ ਹੋਣਗੇ।
ਹਾਂਜੀ, ਨੌਜਵਾਨ ਪੀੜ੍ਹੀ ਵਾਸਤੇ ਜੇ ਦੇਖਦੇ ਹੋ, ਨੌਜਵਾਨਾਂ ਵਾਸਤੇ ਕਿਹੜੀ ਚੀਜ਼ ਹੋਣ ਵਾਲੀ ਬਾਕੀ ਹੈ ਜਿਹੜੀ ਇਸ ਵਾਰਡ ਵਿੱਚ ਨਹੀਂ ਹੈ?
ਨੌਜਵਾਨਾਂ ਦਾ ਤਾਂ ਆਪਾਂ ਨੂੰ ਜੀ ਸਾਰਿਆਂ ਨੂੰ ਇਹ ਪਤਾ ਹੀ ਆ ਕਿ ਜਿਹੜੀ ਮਤਲਬ ਕਿ ਜੋ ਚੱਲ ਰਿਹਾ ਹੈਗਾ ਨਸ਼ੇ ਦਾ, ਸਭ ਤੋਂ ਪਹਿਲਾਂ ਸਾਡਾ ਪਹਿਲ ਕਦਮੀ ਦਾ ਕੰਮ ਇਹ ਹੋਵਾਂਗੇ, ਅਸੀਂ ਸਾਰੀ ਟੀਮ ਰਲ ਕੇ, ਸਾਡੇ ਜੋ ਵੀ ਅਸੀਂ ਐਮ ਸੀ ਆ, ਜੋ ਸਾਡੇ ਐਮ ਐਲ ਏ ਸਾਹਿਬ ਆ, ਜੋ ਰਾਣਾ ਗੁਰਜੀਤ ਜੀ ਆ, ਉਹਨਾਂ ਦੇ ਨਾਲ ਮਿਲ ਕੇ ਅਸੀਂ ਤਾਂ ਸਭ ਤੋਂ ਪਹਿਲਾਂ ਇਸ ਚੀਜ਼ 'ਤੇ ਰੋਕ ਲਾਉਣੀ ਹੈ ਜੀ। ਬਾਕੀ ਕੰਮਾਂ ਤਾਂ ਚਲੋ ਜੀ ਹੋ ਹੀ ਰਹੇ ਹੈਗੇ ਆ ਸਾਰੇ, ਪਰ ਇਹ ਸਾਡਾ ਪਹਿਲ ਦਾ ਜਿਹੜਾ ਆਧਾਰ ਤੇ ਕੰਮ ਹੋਊਗਾ ਨਸ਼ਾ ਜਿਹੜਾ ਛੁਡਾਉਣ ਦਾ।
ਚਲੋ ਨਸ਼ੇ ਦੀ ਗੱਲ ਜੇ ਚੱਲੀ ਹੈ ਤੇ ਅੱਜ ਕੱਲ੍ਹ ਜੇ ਆਪਾਂ ਪੰਜਾਬ ਦਾ ਟਾਈਮ ਦੇਖ ਰਹੇ ਹਾਂ, ਅੰਨੀ ਸਟੱਡੀ ਕਰਕੇ ਅੱਜ ਕੱਲ੍ਹ ਦਾ ਯੂਥ ਮੁਟਿਆਰਾਂ ਅੰਨੀ ਪੜ੍ਹਾਈ ਕਰਕੇ ਬਾਹਰ ਜਾ ਰਹੇ, ਦਿਨੋਂ ਦਿਨ ਬਾਹਰ ਦੀ ਦੌੜ ਲੱਗੀ ਹੋਈ ਹੈ, ਉਸ ਦਾ ਮੁੱਖ ਕਾਰਨ ਕੀ ਲੱਭ ਰਿਹਾ?
ਉਸ ਦਾ ਮੁੱਖ ਕਾਰਨ ਜੀ ਬੇਰੁਜ਼ਗਾਰੀ, ਕਿਉਂਕਿ ਜਿੱਦਾਂ ਹੁਣ ਸਾਡੇ ਬੱਚੇ ਹੈਗੇ, ਖੁਦ ਘਰ ਦੇ ਵਿੱਚ ਵੀ ਬੱਚੇ ਪੜ੍ਹੇ ਲਿਖੇ ਹੈਗੇ, ਲੇਕਿਨ ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਤੇ ਇਸ ਮਾਨ ਸਰਕਾਰ ਨੇ ਵਾਅਦਾ ਕੀਤਾ ਸੀਗਾ, ਪਰ ਉਹ ਉਹਨਾਂ ਤੇ ਖਰੇ ਨਹੀਂ ਉਤਰੇ ਹੈਗੇ। ਸਾਡਾ ਇਹ ਹੋਊਗਾ ਕਿ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਨਾ ਜਾਣ ਦਿੱਤਾ ਜਾਵੇ, ਜੋ ਬੱਚਿਆਂ ਦੀ ਕਾਬਲੀਅਤ ਹੈ ਉਹਨਾਂ ਦੇ ਆਧਾਰ ਤੇ ਉਹਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਤੇ ਅਸੀਂ ਜ਼ਰੂਰ ਇਹ ਜਿਹੜੀ ਕੋਸ਼ਿਸ਼ ਕਰਾਂਗੇ ਨਾਲ ਸਾਰੀ ਟੀਮ ਰਲ ਕੇ, ਸਾਰੀ ਸਾਡੀ ਜੋ ਵੀ ਸਾਡੇ ਤੋਂ ਹੋਇਆ ਉਹਨਾਂ ਲਈ ਅਸੀਂ ਜ਼ਰੂਰ ਉਪਰਾਲਾ ਕਰਾਂਗੇ।
ਇੱਕੀ ਦਸੰਬਰ ਨੂੰ ਲਾਸਟ ਵਿੱਚ ਜਿੰਨੇ ਵੀ ਵੋਟਰਸ ਨੇ ਆਪਣੇ ਵਾਰਡ ਦੇ, ਉਹਨਾਂ ਨੂੰ ਤੁਹਾਡਾ ਕੀ ਮੈਸੇਜ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਇੱਕੀ ਤਰੀਕ ਨੂੰ ਹੁੰਮ ਹੁਮਾ ਕੇ ਸਾਰੇ ਭੈਣ ਵੀਰ ਬੱਚੇ ਜੋ ਵੀ ਮੇਰੇ ਬਜ਼ੁਰਗ ਹੈਗੇ ਆ, ਆਪਣੀ ਵੋਟ ਦਾ ਇਸਤੇਮਾਲ ਕਰਨ, ਜ਼ਰੂਰ ਕਰਨ, ਕਿਉਂਕਿ ਸਾਡੇ ਕੋਲ ਇੱਕੋ ਇੱਕ ਦਾ ਅਧਿਕਾਰ ਆ ਵੋਟ ਪਾਉਣ ਦਾ। ਇਹ ਲੋਕਤੰਤਰ ਆ, ਆਪਦਾ ਖੁੱਲ੍ਹ ਕੇ ਸਾਹਮਣੇ ਆਉਣ, ਉਹ ਦੇਖਣ ਕਿ ਸਾਡੇ ਕਿੰਨਾਂ ਨੇ ਕੰਮ ਕਰਵਾਏ ਆ ਤੇ ਕੌਣ ਸਾਡੇ ਨਾਲ ਖੜਾ ਹੋ ਸਕਦਾ ਤੇ ਕੌਣ ਸਾਡੇ ਨਾਲ ਕੰਮ ਕਰੂਗਾ। ਬਸ ਮੈਨੂੰ ਤਾਂ ਇਹੀ ਆ ਕਿ ਉਹ ਕਾਂਗਰਸ ਪਾਰਟੀ ਨੂੰ ਜਿਤਾ ਕੇ ਲਾਡੀ ਜੀ ਦਾ ਨਾਂ ਹੋਰ ਉੱਚਾ ਕਰਨ, ਤਾਂ ਕਿ ਅਸੀਂ ਉਹਨਾਂ ਨੂੰ ਇੱਥੇ ਸਿਰਫ ਐਮ ਐਲ ਏ ਨਹੀਂ ਰਹਿਣ ਦੇਣਾ। ਸਤਾਈ ਦੇ ਵਿੱਚ ਅਸੀਂ ਉਹਨਾਂ ਨੂੰ ਬਹੁਤ ਉੱਚੇ ਅਹੁਦੇ ਤੇ ਦੇਖਣਾ ਚਾਹੁੰਦੇ ਹਾਂ ਤੇ ਉਹ ਜ਼ਰੂਰ ਇਸ ਤੇ ਮੁਕਾਮ ਤੇ ਆਪਣਾ ਜਿਹੜਾ ਮੁਕਾਮ ਹਾਸਲ ਕਰਨਗੇ।
ਠੀਕ ਹੈ, ਜਿਵੇਂ ਅੱਜ ਅਸੀਂ ਵਾਰਡ ਨੰਬਰ ਸੱਤ ਤੋਂ ਗੱਲ ਕਰ ਰਹੇ ਹਾਂ, ਲਾਸਟ ਵਿੱਚ ਪੱਤਰਕਾਰ ਹਰਪਾਲ ਸਿੰਘ ਜੱਜ, Pure Punjab Headline.